ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਹਿੰਦਰ ਸਿੰਘ, ਪਿੰਡ ਮਨੌਲੀ ਸੂਰਤ। ਬਈ ਲੋਕਾਂ ਨੂੰ ਬਹੁਤ ਆਰਾਮਦਾਰੀ ਹੈ ਜੀ, ਬਾਹਰ ਜਾਣ ਤੋਂ ਬਚ ਗਏ, ਇੱਥੇ ਹੀ ਸਭ ਕੁਝ ਵਧੀਆ ਦਵਾਈ ਮਿਲਦੀ ਹੈ ਜੀ।
ਤਿੰਨ ਕੁ ਮਹੀਨੇ ਪਹਿਲਾਂ ਇਹਦੀ ਓਪਨਿੰਗ ਹੋਈ ਹੈ, ਪਰ ਉਸ ਤੋਂ ਬਾਅਦ ਜਦੋਂ ਤੋਂ ਡਾਕਟਰ ਆਕਾਸ਼ਦੀਪ ਜੀ ਇੱਥੇ ਪਹੁੰਚੇ ਹੈ, ਉਹਨਾਂ ਨੇ ਲੋਕਾਂ ਦਾ, ਇੱਥੇ ਦੇ ਮਰੀਜ਼ਾਂ ਦਾ ਮਨ ਮੋਹ ਲਿਆ। ਬਹੁਤ ਹੀ ਉਹਨਾਂ ਦੀ ਪ੍ਰਸ਼ੰਸਾ ਹੋ ਰਹੀ ਹੈ, ਬੜਾ ਹੀ ਉਹ ਰੱਜ ਕੇ ਕੰਮ ਕਰ ਰਹੇ ਹੈ। ਔਰ ਜਿਹੜਾ ਵੀ ਮਰੀਜ਼ ਇੱਥੇ ਦਵਾ ਲੈਣ ਲਈ ਪਹੁੰਚਦਾ ਹੈ, ਉਹ ਇੱਥੋਂ ਖੁਸ਼ ਹੋ ਕੇ ਜਾਂਦਾ ਹੈ। ਬਿਲਕੁਲ ਵੀ ਉਸ ਨੂੰ ਕੋਈ ਹਰਾਸਮੈਂਟ ਨਹੀਂ ਹੁੰਦੀ, ਕੋਈ ਉਸ ਨੂੰ ਖੱਜਲ ਖੁਆਰੀ ਨਹੀਂ ਹੁੰਦੀ।
ਡਾਕਟਰ ਸਾਹਿਬ ਵੀ ਬਹੁਤ ਅੱਛੇ ਹੈ ਜੀ, ਸਟਾਫ ਬਹੁਤ ਵਧੀਆ ਜੀ, ਸਾਰਾ ਅੱਛਾ ਜੀ।
ਡਾਕਟਰਾਂ ਦੀ, ਫਾਰਮਾਸਿਸਟ ਦੀ, ਇੱਥੋਂ ਦੇ ਸਾਰੇ ਕਰਮਚਾਰੀਆਂ ਦੀ ਕਾਰਗੁਜ਼ਾਰੀ ਨਾਲ ਪੂਰੀ ਤਰ੍ਹਾਂ ਸੰਤੁਸ਼ਟ ਹੈ ਔਰ ਬਹੁਤ ਹੀ ਰਿਲੀਫ ਮਹਿਸੂਸ ਕਰ ਰਹੇ ਹਨ ਲੋਕੀ। ਔਰ ਲੋਕਾਂ ਦੀ ਖੱਜਲ ਖੁਆਰੀ ਬੜੀ ਘਟੀ ਹੈ, ਨਹੀਂ ਤਾਂ ਲੋਕਾਂ ਨੂੰ ਕਿਤੇ ਦਸ ਕਿਲੋਮੀਟਰ, ਕਿਤੇ ਪੰਜ ਕਿਲੋਮੀਟਰ ਦੂਰ ਜਾਣਾ ਪੈਂਦਾ ਸੀਗਾ। ਉਹ ਲੋਕਾਂ ਦਾ ਸਮਾਂ ਵੀ ਘਟਿਆ, ਲੋਕਾਂ ਦੇ ਪੈਸੇ ਵੀ ਬਚੇ ਹੈ।
ਅਸੀਂ ਬਾਹਰ ਜਾਂਦੇ ਤੇ ਜੀ ਕਦੇ ਲਾਲੜੂ, ਬਨੂੜ, ਉੱਥੋਂ ਜਾ ਕੇ ਲਿਆਂਦੇ ਦਵਾਈ। ਇੱਥੇ ਹੁਣ ਵਧੀਆ ਜੀ, ਡਾਕਟਰ ਵੀ ਸਾਰੇ ਡਿਗਰੀਆਂ ਵਾਲੇ ਹੈ।
ਭਗਵੰਤ ਮਾਨ ਜੀ ਦਾ ਜਿਹੜਾ ਇਹ ਸੁਪਨਾ ਸੀਗਾ, ਇਹ ਸਾਕਾਰ ਹੋਇਆ। ਸੀਐਮ ਦਾ ਬਿਲਕੁਲ ਧੰਨਵਾਦ ਕਰਦੇ ਹਾਂ। ਉਹਨਾਂ ਨੇ ਲੋਕਾਂ ਦੀ ਨਬਜ਼ ਨੂੰ ਪਛਾਣਿਆ, ਉਹਨਾਂ ਦੀ ਲੋੜ ਨੂੰ ਪਹਿਚਾਣਿਆ। ਇਸ ਦੀ ਪਿੰਡਾਂ 'ਚ ਬਹੁਤ ਲੋੜ ਸੀਗੀ।